द्वारा रमन अरोड़ा के घर पर रेड की गई सात घंटे तक की पूछताछ की गई और अब उन्हें गिरफ्तार कर लिया गया है पुलिस अधिकारी ने भी पुष्टि कर दी सीएम तो मान तो भी लाइव हुई क्या कहना है पंजाब के, तो के मुख्यमंत्री भगवंत तो मान का मैं बहुत बहुत दिल की ग्राहियों से धन्यवाद करता हूँ कि पिछले बहुत समय से जलंधर के लोग जिस चीज का इंतजार कर रहे थे वो दिन आज तय तारीख उसका जो लोगों ने बड़ी बेसब्री से इंतजार किया पर अभी फिल्म बहुत बाकी है अभी तो ट्रेलर है फिल्म बहुत बाकी है अभी आपको पता लगेगा आगे आगे कौन लोग हैं जो करप्ट लोग हैं जिनके लिए मैं बोलता था जिनके लिए मैं बताता था आज पंजाब के मुख्यमंत्री ने ये साबित किया कि पंजाब का ही है इसके लिए उनका मैं अपने दिल की ग्राहियों से धन्यवाद करता हूँ और उनसे एक छोटी सी मांग भी करता हूँ कि जो भी सच्चाई ए टीपी सुखदेव तरफ तर, तर, तर से जो भी सच्चाई आपको जलंधर के लोगों की तरफ से मिली है जो फीडबैक मिला उसमें सच और हो झूठ का झूठ सच का सच सामने आए इस, इसके अलावा और भी बहुत लोग हैं जरूरी नहीं जिस सेंटर के एमएलए रमन अरोड़ा पे ही कार्रवाई होनी चाहिए जन्दर के एक मंत्री के परिवार के लिए या कोई होर हल्के का कोई आदमी अगर करप्ट है, उसका भी चेहरा भी इनका होना चाहिए ਇਹ ਆਨੇ ਵਾਲੇ ਦਿਨੋ ਮੇਰੇ ਪੂਰੀ ਉਮੀਦ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਇਸੇ ਸਪਸ਼ਟ ਕਰਨਗੇ ਉਹ ਜਲੰਧਰ ਦੇ ਲੋਕੋ ਕੋ ਜੋ ਇਨਸਾਫ ਦੇਣਗੇ ਉਸਕਾ ਮੈਂ ਆਪਣੀ ਤਰਫ ਸੇ ਦਨੇ ਚ ਸਪਸ਼ਟ ਕਰਿਆ ਕਿ ਰਮਨ अरोड़ा ਭਾਜਪੀ ਦੇ ਵਿੱਚ ਵੀ ਆਪਣੇ ਆਪ ਕਦੀ ਵੀ ਕੋਈ ਵੀ ਕਰਪਟ ਬੰਦੇ ਨੂੰ ਭਾਤੀ ਜਨਤਾ ਪਾਰਟੀ ਕਦੀ ਨਹੀਂ ਲੈਂਦੀ ਨਾ ਕਦੀ ਲਏਗੀ ਨਾ ਕੋਈ ਲਿਆਏਗੀ ਇਹ ਮੇਰਾ ਵਰਸ਼ਨ ਨਹੀਂ ਹੈ ਮੈਂ ਇੱਕ ਛੋਟਾ ਜਿਹਾ ਕਾਰਕਟਰ ਮੈਨੂੰ ਆਪਣੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ ਜਿਹੜੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਇਦਾਂ ਦੇ ਜਿਹੜੇ ਕਰਪਟ ਲੋਕ ਹੈ ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮਿਲਵਾਦਾ ਨਹੀਂ ਦੇਣਗੇ ਲੇਕਿਨ ਅਗਰ ਕਲ ਕਿਤੇ ਜਾਵੇ ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਮਹਿੰਦਰ ਪਗਤ ਦਾ ਨਾਮ ਲਿਆ ਉਹਨਾਂ ਦੇ ਪਰਿਵਾਰਿਕ ਸਦਸਿਆਂ ਦੇ ਨਾਮ ਲਏ ਨੇ ਤੁਹਾਨੂੰ ਲੱਗ ਰਿਹਾ ਉਹਨਾਂ ਦੇ ਵੀ ਕਾਰਵਾਈ ਹੋਏ ਮੇਰੇ ਸਾਹਮਣੇ ਹੋਣੀ ਚਾਹੀਦੀ ਹੈ ਜੇ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਿਹਦਰ ਭਗਵੰਤ ਸਿੰਘ ਮਾਨ ਜੀ ਨੂੰ ਅਗਰ ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਹੈਲਪ ਦੀ ਜ਼ਰੂਰਤ ਹੈ ਮੈਂ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਹੈ ਜਿਹੜੀ ਜਿਹੜੀ ਮੈਂ ਗੱਲਾਂ ਪਹਿਲੇ ਵੀ ਕਹੀਆਂ ਸੀ 11 ਮਹੀਨੇ ਪਹਿਲੇ ਉਹ ਰਿਜ਼ਲਟ ਅੱਜ ਮਿਲ ਗਿਆ ਤੇ ਜੋ ਗੱਲਾਂ ਮੈਂ ਇੱਕ ਥੋੜੇ ਦਿਨ ਪਹਿਲੇ ਕਹੀਆਂ ਜਿਨ੍ਹਾਂ ਲੋਕਾਂ ਉਹ ਵੀ ਜਨਤਾ ਦੇ ਵਿੱਚ ਉਹ ਮੀਡੀਆ ਦੇ ਵਿੱਚ ਬੜੀ ਜਲਦੀ ਤੁਸੀਂ ਇੱਕ ਪੈਨ ਡਰਾਈਵ ਦੀ ਵੀ ਗੱਲ ਕਰ ਰਹੇ ਹੋਗੇ ਸੀ ਕਿ ਪੈਨ ਡਰਾਈਵ ਸੀਗੀ ਤੁਹਾਡੇ ਕੋਲ ਕਿ ਉਹ ਹੀ ਸੱਚਾਈਆਂ ਸਾਹਮਣੇ ਲੱਗਦਾ ਕਿ ਉਹ ਹੀ ਪੈਨ ਡਰਾਈਵ ਦਾ ਇਹਦਾ ਖੇਲ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸੱਚਾਈ ਪਤਾ ਲੱਗ ਚੁੱਕੀ ਹੈ ਉਹ ਪੈਨ ਡਰਾਈਵ ਤੇ ਨਹੀਂ ਬਣਾਇਆ ਉਹਨਾਂ ਨੂੰ ਮੇਰੇ ਕੋਲ ਜੋ ਜੋ ਏਵਿਡੈਂਸ ਸੀ ਜਿਹੜੇ ਜਿਹੜੇ ਅਧਿਕਾਰੀਆਂ ਨੇ ਮੇਰੇ ਕੋਲ ਮੰਗੇ ਆ ਮੈਂ ਉਹਨਾਂ ਨੂੰ ਸਾਰਾ ਕੁਝ ਦਿੱਤਾ ਮੈਂ ਸਰਕਾਰ ਦਾ ਪੂਰਾ ਸਾਥ ਦੇਵਾਂਗਾ ਅਗਰ ਇਦਾਂ ਦੇ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਮੇਰੀ ਕੋਈ ਮਦਦ ਦੀ ਜ਼ਰੂਰਤ ਹੋਵੇ ਮੈਂ 24 ਘੰਟੇ ਸਰਕਾਰ ਨੂੰ ਸਮਰਪਿਤ ਆ ਜੋ ਕੁਝ ਮੇਰੇ ਕੋਲ ਹੋ ਉਮਰ ਸਰਕਾਰ ਦੇ ਇੱਕ ਡਾਟਾ ਕਲੀਅਰ ਕਰ ਦਿਓ ਕਿ ਇਸ ਘਟਾਲੇ ਦੇ ਵਿੱਚ ਹੋਰ ਕੜੇ ਵੱਡੇ ਵੱਡੇ ਚਿਹਰੇ ਆ। ਬੜੇ ਲੋਕ ਆ ਜੀ। ਮੁੱਖ ਮੰਤਰੀ ਸਾਹਿਬ ਤੋਂ ਮੇਰੀ ਇਹ ਬੇਨਤੀ ਹੈ ਕਿ ਜੇ ਤੁਸੀਂ ਐਡੀ ਵੱਡੀ ਕਾਰਵਾਈ ਕੀਤੀ ਹੈ ਜਲੰਧ ਦੇ ਲੋਕਾਂ ਨੂੰ ਜਿਹੜੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ। ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੇ ਉੱਤੇ ਜਿਹੜੀ ਝੂਠ ਬੋਲ ਕੇ ਸਾਡੋਂ ਜਿਹੜਾ ਲੋਕਾਂ ਕੋਲ ਵੋਟ ਲਈ ਗਈ ਆ। ਕਿਉਂਕਿ ਮੈਂ ਹਰ ਬੰਦੇ ਤੋਂ ਉਂਗਲ ਨਹੀਂ ਚੱਕ ਸਕਦਾ। ਜੇ ਸਰਕਾਰ ਨੇ ਐਡਾ ਵੱਡਾ ਕਦਮ ਉਠਾਇਆ ਤੇ ਇਹ ਵੀ ਕਦਮ ਉਠਾਇਆ ਜਾਵੇ ਕਿ ਜਿਹੜੇ ਹੋਰ ਲੋਕ ਆ ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਬੜੀ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਐਡੀ ਵੱਡੀ ਕੁਰਸੀ ਤੇ ਬਿਠਾਇਆ ਉਹਨਾਂ ਦੇ ਵਿਚਾਰਾ ਬੇਨਕਾਬ ਹੋਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਦੇ ਲੋਕ ਬਾਕੀ ਹਲਕੇ ਦੇ ਲੋਕ ਕੀ ਕਰ ਰਹੇ ਆ ਜਿਹੜੇ ਬਾਕੀ ਜਲੰਧਰ ਦੇ ਹਲਕੇ ਆ ਉਹਨਾਂ ਦੇ ਵਿੱਚ ਕੀ ਕੀ ਹੋ ਰਿਹਾ ਇੱਕ ਇੱਕ ਹੋਰ ਗੱਲ ਦੱਸਦੇ ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਨੋਟਿਸ ਦੇ ਆਧਾਰ ਤੇ ਉੱਪਰ ਲੋਕਾਂ ਨੂੰ ਫਰਜੀ ਨੋਟਿਸ ਜਿਗੇ ਸੀਗੇ ਫਰਜੀ ਨੋਟਿਸ ਸੀ ਸਾਰਾ ਮਾਮਲਾ ਉਹ ਲੁਕ ਟਵਿੱਟਰ ਟਵੀਟਸ ਹੋਣੇ ਸੀ ਲੁਕ ਬਿਆਨਿਓ ਬਿਆਨੇ ਸੁਣੇ ਸੀ ਨੋਟਸ ਉਹ ਨੋਟੀ ਨੋਟ ਦੀ ਨੋਟ ਦੀ ਜਿਹੜੀ ਲੜਾਈ ਆ ਉਹ ਜਲੰਧਰ ਚ ਦੇਖੀ ਆ ਤੇ ਮੈਨੂੰ ਲੱਗਦਾ ਕਿ ਜਿਹੜੀ 23 ਤਰੀਕ ਜਿਹ ਇਹ ਹੋਰ ਰਿਜ਼ਲਟ ਹੈ ਕਿ ਜਿਹੜੀ ਕਾਰਵਾਈ ਹੋਈ ਹੈ ਕਰਪਟ ਐਮਐਲਏ ਦੇ ਖਿਲਾਫ ਮੈਨੂੰ ਲੱਗਦਾ ਕਿ ਇਹ ਨੋਟਿਸ ਦਾ ਹੀ ਕਮਾਲ ਹੈ ਕਿ ਜਿਹੜੇ ਜਾਲੀ ਨੋਟਿਸ ਗਰੀਬਾਂ ਦੇ ਮਕਾਨਾਂ ਤੇ ਲਾਏ ਜਿਹੜੇ ਗਰੀਬ ਮਕਾਨ ਜਿਹੜੇ ਲੋਕਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮਕਾਨ ਬਣਾਏ ਉਹਨਾਂ ਤੇ ਵੀ ਨੋਟਿਸ ਲੱਗ ਗਏ ਜਿਹੜੇ ਲੋਕ ਗਰੀਬ ਰੇਖਾ ਤੋਂ ਥੱਲੇ ਜਿਹਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੇ ਜਿਨ੍ਹਾਂ ਦੇ ਮਕਾਨ ਬਣੇ ਆ ਇਹ ਇਦਾਂ ਦਾ ਕਰਪਟ ਏਟੀਪੀਸੀ ਉਹਨਾਂ ਦਾ ਵੀ ਨੋਟਿਸ ਲਾ ਦਿੱਤੇ ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਲਗਾਇਆ ਜਿਹੜੇ ਲੋਕ ਰੋਜ਼ਗਾਰ ਕਰ ਰਹੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਕਮਾਉਣ ਦੇ ਲਈ ਸਵੇਰੇ ਘਰੋਂ ਜਾਂਦੇ ਸੀ ਉਹਨਾਂ ਦੇ ਦੁਕਾਨਾਂ 'ਤੇ ਨੋਟਿਸ ਲਗਾਏ ਗਏ ਜਿਹੜੇ ਲੋਕ ਸੁਪਨਿਆਂ ਦਾ ਘਰ ਬਣਾਉਣ ਲਈ ਕੋਈ ਡੇਢ ਮਰਲੇ ਦਾ ਘਰ ਕੋਈ 2 ਮਰਲੇ ਦਾ ਘਰ ਬਣਾਉਣ ਦੇ ਲਈ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜਿਹਨੇ ਲਗਾਈ ਉਹਨਾਂ ਦੇ ਘਰਾਂ 'ਤੇ ਨੋਟਿਸ ਲਗਾਏ ਪਰ ਜਿਹੜੇ ਉਹ ਨੋਟਿਸ ਸੀ ਉਹ ਬਿਲਕੁਲ ਨਕਲੀ ਨੋਟਿਸ ਫੇਕ ਨੋਟਿਸ ਸੀ ਉਹ ਕਾਰਪੋਰੇਸ਼ਨ ਦੇ ਜਿਹੜੇ ਜਲੰਧਰ ਕਾਰਪੋਰੇਸ਼ਨ ਦੇ ਜਿਹੜੇ ਉਹ ਪ੍ਰੂਵਡ ਨੋਟਿਸ ਨਹੀਂ ਸੀ ਜਿਹਨੂੰ ਡੈਰੀ ਨੰਬਰ ਲੱਗਾ ਹੁੰਦਾ ਉਹ ਨੋਟਿਸ ਨਹੀਂ ਸੀ ਮੈਨੂੰ ਲੱਗਦਾ ਕਿ ਸਰਕਾਰ ਤੱਕ ਜਿਹੜੀ ਉਹ ਸਚਾਈ ਪਹੁੰਚ ਗਈ ਹੈ ਤੇ ਜਿਹੜੀ ਅੱਜ ਏਡੀ ਵੱਡੀ ਜਿਹੜੀ ਕਾਰਵਾਈ ਹੋਈ ਹੈ ਇਹ ਜਿਹੜਾ ਅੱਜ ਫਿਲਮ ਦਾ ਟ੍ਰੇਲਰ ਹੈ ਆਉਣ ਵਾਲੀ ਜਿਹੜੀ ਫਿਲਮ ਹੈ ਉਹ ਬੜੀ ਜਲਦੀ ਰਿਲੀਜ਼ ਹੋਣ ਜਾ ਰਹੀ ਹੈ ਕਿ ਲੱਗਦਾ ਕਿ ਗੌਰਕ ਤੰਦੇ ਦਾ ਜਿਹੜਾ ਭੰਡਾ ਫਾੜ ਹੋ ਗਿਆ ਹੋਣਾ ਚਾਹੀਦਾ ਜੇ ਮੁੱਖ ਮੰਤਰੀ ਸਾਹਿਬ ਕੋ ਇਨਸਾਫ ਦੀ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਅਗਰ ਐਡਾ ਵੱਡਾ ਫੈਸਲਾ ਕੀਤਾ ਆਪਣੀ ਸਰਕਾਰ ਦੇ ਵਿੱਚ ਅੱਜ ਪੰਜਾਬ ਚ ਆਮ ਆਦਮੀ ਸਰਕਾਰ ਆਪਣੀ ਸੂਬੇ ਦੇ ਜਲੰਧਰ ਦੇ ਕ ਐਮ ਐਲ ਏ ਦੇ ਕਾਰਵਾਈ ਕਰਨਾ